ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Talk with Honey channel ਦੇ ਵਿੱਚ। ਦੋਸਤੋ, ਅੱਜ ਦਾ ਦਿਨ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਦਿਨ ਆ। ਅੱਜ ਦੇ ਦਿਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਿੱਖ ਕੌਮ ਲਈ ਸ਼ਹੀਦੀ ਦਿੱਤੀ ਸੀ। ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੇ ਚੰਦੋਆ। ਅੱਜ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਬਾਰੇ ਅਸੀਂ ਗੱਲ ਕਰਾਂਗੇ, ਉਹਨਾਂ ਨੇ ਆਪਣੀ ਸਿੱਖ ਕੌਮ ਲਈ ਕੀ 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 ਕੁਰਬਾਨੀਆਂ ਦਿੱਤੀਆਂ। ਅੱਜ ਸਾਡੇ ਨਾਲ ਨੇ ਸਰਦਾਰ ਸੁਖਦੀਪ ਸਿੰਘ ਜੀ, ਆਰਟੀਆਈ ਐਕਟਿਵਿਸਟ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਜੀ ਆਇਆਂ ਨੂੰ ਸਰ।
ਸਰ, ਅੱਜ ਦੇ ਦਿਨ ਦੀ ਮਹੱਤਤਾ ਦੱਸੋ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਬਾਰੇ।
ਅੱਜ ਦੇ ਦਿਨ ਸਰ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੋਈ ਸੀ। ਉਸ ਟਾਈਮ ਤੇ ਮੁਗਲ ਬਾਦਸ਼ਾਹ ਜਹਾਂਗੀਰ ਸੀ ਔਰ ਜਹਾਂਗੀਰ ਦੇ ਦਰਬਾਰ ਦੇ ਵਿੱਚ ਇੱਕ ਅਹਿਲਕਾਰ ਸੀ ਚੰਦੂ। ਔਰ ਜਿਵੇਂ ਕਿ ਸਮੇਂ ਤੋਂ ਸਮੇਂ ਜਿਉਂ ਗੁਰੂ ਕਾਲ ਤੁਰਿਆ ਆਇਆ, ਉਦੋਂ ਬਾਅਦ ਅਲੱਗ-ਅਲੱਗ ਟਾਈਮ ਤੇ ਹੁਣ ਤੱਕ ਲਗਾਤਾਰ ਉਹ ਸਾਜ਼ਿਸ਼ਾਂ ਇੱਕ ਬੁਣੀਆਂ ਜਾਂਦੀਆਂ। ਇਸੇ ਤਰ੍ਹਾਂ ਚੰਦੂ ਇੱਕ ਰਿਸ਼ਤਾ ਲੈ ਕੇ ਆਇਆ ਸੀਗਾ ਗੁਰੂ ਅਰਜਨ ਸਾਹਿਬ ਜੀ ਦੇ ਕੋਲ, ਔਰ ਸੰਗਤ ਨੇ ਫਿਰ ਗੁਰੂ ਸਾਹਿਬ ਨਾਲ, ਜਦੋਂ ਗੁਰੂ ਸਾਹਿਬ ਨੇ ਸੰਗਤ ਨਾਲ ਡਿਸਕਸ ਕੀਤਾ ਔਰ ਸੰਗਤ ਵੱਲੋਂ ਇੱਕ ਇਹ ਖਿਆਲ ਉੱਭਰ ਕੇ ਆਇਆ ਸਾਹਮਣੇ ਕਿ ਗੁਰੂ ਸਾਹਿਬ ਜੀ, ਜਿਹੜੀ ਨਾਲੀ ਦੀ ਇੱਟ ਆ ਉਹ ਚਵਾਰੇ ਤੇ ਨਹੀਂ ਲਾਉਣੀ। ਜਿਹੜਾ ਗੁਰੂ ਕਾਲ ਨਾਲ ਸੰਬੰਧਿਤ ਜਾਂ ਗੁਰੂ ਸਾਹਿਬਾਨ ਦੇ ਖਾਨਦਾਨ ਨਾਲ ਸੰਬੰਧਿਤ ਨੇ ਬੰਦੇ, ਉਹਨਾਂ ਦਾ ਰਿਸ਼ਤਾ ਅਸੀਂ ਮੁਗਲ ਬਾਦਸ਼ਾਹ ਦੇ ਦਰਬਾਰੀ ਨਾਲ ਨਹੀਂ ਜੋੜ ਸਕਦੇ। ਇੱਕ ਕਾਰਨ ਤੇ ਬੁਨਿਆਦ ਇਹ ਬਣਾਈ ਗਈ। ਇਸ ਤੋਂ ਪਹਿਲਾਂ ਜਹਾਂਗੀਰ ਦੇ ਆਪਣੀ ਜਹਾਂਗੀਰ ਦੀ ਜਿਹੜੀ ਇੱਕ ਮੁਗਲ ਕਾਲ ਦੀ ਲਿਖਤ ਮਿਲਦੀ ਆ, ਉਸ ਇਤਿਹਾਸਕ ਰਚਨਾ ਦਾ ਨਾਮ ਆ ਤੁਜ਼ਕੇ ਜਹਾਂਗੀਰੀ। ਉਹ ਜਹਾਂਗੀਰ ਦਾ ਜੋ ਰਿਕਾਰਡ ਉਸ ਟਾਈਮ ਤੇ ਦਰਬਾਰ ਦਾ ਲਿਖਿਆ, ਤੁਜ਼ਕੇ ਜਹਾਂਗੀਰੀ ਦੇ ਵਿੱਚ ਜਹਾਂਗੀਰ ਲਿਖਦਾ ਕਿ ਇੱਕ ਗੋਇੰਦਵਾਲ ਸਾਹਿਬ ਦੇ ਨੇੜੇ ਅਰਜਨ ਨਾਂ ਦਾ ਹਿੰਦੂ ਕੂੜ ਦੀ ਦੁਕਾਨ ਚਲਾ ਰਿਹਾ। ਇਹ ਇਤਿਹਾਸਕ ਦਸਤਾਵੇਜ਼ ਵਿੱਚੋਂ ਮਿਲਦੀ ਤੁਹਾਨੂੰ ਲਿਖਤ। ਉਥੋਂ ਉਹ ਇਹ ਚੀਜ਼ ਮਨਸ਼ਾ ਸਿੱਧ ਹੋ ਗਈ। ਮਨਸ਼ਾ ਇਹ ਸੀ, ਬਹਾਨਾ ਰਿਸ਼ਤੇ ਦਾ ਬਣਾਇਆ, ਔਰ ਜਦੋਂ ਸੰਗਤ ਦੇ ਕਹਿਣ ਤੇ ਗੁਰੂ ਸਾਹਿਬ ਨੇ ਨਾ ਕਰ ਦਿੱਤੀ ਵੀ ਅਸੀਂ ਰਿਸ਼ਤਾ ਨਹੀਂ ਜੋੜ ਸਕਦੇ, ਤਾਂ ਫਿਰ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਜਿਹੜੀ ਆ ਉਹ ਗੁਰਦੁਆਰਾ ਡੇਰਾ ਸਾਹਿਬ ਪਾਕਿਸਤਾਨ 'ਚ ਜਿਹੜਾ, ਉਸ ਜਗ੍ਹਾ ਤੇ ਗੁਰੂ ਅਰਜਨ ਸਾਹਿਬ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਔਰ ਸਿਰ 'ਚ ਜਿਹੜੀ ਆ ਉਹ ਬਲਦੀ ਰੇਤ ਸਿਰ 'ਚ ਪਾਈ ਗਈ ਔਰ ਉੱਥੋਂ ਫਿਰ ਗੁਰੂ ਅਰਜਨ ਸਾਹਿਬ ਇਹ ਸਾਰੇ ਤਸੀਹੇ ਝੱਲਣ ਤੋਂ ਬਾਅਦ ਗੁਰੂ ਅਰਜਨ ਸਾਹਿਬ ਜਿਹੜੇ ਆ ਉਹ ਨਦੀ ਵਿੱਚ ਇਸ਼ਨਾਨ ਕਰਨ ਚਲੇ ਗਏ। ਉੱਥੋਂ ਦੱਸਿਆ ਜਾਂਦਾ ਉਹ ਅਲੋਪ ਹੋ ਗਏ। ਇਹ ਅੱਜ ਦਿਨ ਦੇ ਦਿਨ ਜਿਹੜੀ ਸ਼ਹਾਦਤ ਹੈ, ਇਹ ਸਿੱਖ ਵਿਰਸੇ ਦਾ ਇੱਕ ਬਹੁਤ ਵੱਡਾ ਕੀਰਤੀਮਾਨ ਹੈ ਕਿ ਗੁਰੂ ਅਰਜਨ ਸਾਹਿਬ ਨੇ ਇੱਕ ਪੂਰਨੇ ਪਾ ਕੇ ਦੱਸੇ ਕਿ ਮੁਗਲ ਸਲਤਨਤ ਹੋਵੇ ਜਾਂ ਕੋਈ ਵੀ ਵੱਡਾ ਦਰਬਾਰ ਹੋਵੇ, ਅਸੀਂ ਜ਼ਰੂਰੀ ਨਹੀਂ ਉਹਦੇ ਧੌਂਸ ਦੇ ਅੱਗੇ ਝੁਕ ਜਾਈਏ। ਮੀਨਿੰਗ ਇਹ ਬਣਦਾ, ਸਾਰੇ ਦੇ ਸਾਰੇ ਵਰਗ, ਸਾਰੀਆਂ ਦੇ ਸਾਰੀਆਂ ਪੀੜ੍ਹੀਆਂ ਜਾਗਰੂਕ ਹੋਣਗੀਆਂ ਤੇ ਫੇਰ ਤੁਸੀਂ ਉਸ ਬਰਾਬਰ ਲੈਵਲ ਤੇ ਆ ਸਕਦੇ ਹੋ। ਮੇਰੇ ਕਹਿਣ ਦਾ ਮਕਸਦ ਇਹ ਆ, ਕੋਈ ਸਮਾਂ ਸਾਡੇ ਤੋਂ ਬਾਅਦ, ਸਾਡੀ ਪੀੜ੍ਹੀ ਤੋਂ ਬਾਅਦ ਜਦੋਂ ਅਗਲਾ ਸਮਾਂ ਆਊਗਾ ਜਾਂ ਤੁਹਾਡੇ ਤੋਂ ਬਾਅਦ ਵਾਲੀ ਪੀੜ੍ਹੀ, ਜਿਹੜੇ ਤੁਹਾਡੇ ਬੱਚੇ ਹੋਣਗੇ ਜਦੋਂ ਪੰਦਰਾਂ ਸਾਲ ਦੇ ਹੋਣਗੇ, ਉਹਨਾਂ ਨੂੰ ਕੋਈ ਪੁੱਛੂਗਾ ਵੀ ਗੁਰੂ ਅਰਜਨ ਦੇਵ ਸਾਹਿਬ ਦੀ ਸ਼ਹਾਦਤ ਕਿਸ ਤਰ੍ਹਾਂ ਹੋਈ, ਕੀ ਕਾਰਨ ਹੋਇਆ। ਮੈਂ ਆਪਣੇ ਜੋ ਮੇਰੇ ਕਿਆਫੇ ਆ ਉਹਦੇ ਤੋਂ ਮੈਂ ਕਹਿ ਕਹਿ ਸਕਦਾ, ਜੇ ਉਹ ਵਿਰਸੇ ਨਾਲ ਨਹੀਂ ਜੁੜਨਗੇ, ਇਤਿਹਾਸ ਨਾਲ ਨਹੀਂ ਜੁੜਨਗੇ, ਬਾਣੀ ਨਾਲ ਨਹੀਂ ਜੁੜਨਗੇ, ਤਾਂ ਫਿਰ ਉਹ ਇਹ ਹਵਾਲਾ ਨਹੀਂ ਦੇ ਸਕਣਗੇ ਕਿ ਤੁਜਕੇ ਜਹਾਂਗੀਰੀ ਵਿੱਚ ਕੀ ਲਿਖਿਆ। ਫਿਰ ਉਹ ਇਹ ਹਵਾਲਾ ਨਹੀਂ ਦੇ ਸਕਣਗੇ ਕਿ ਨਾਲੀ ਦੀ ਇੱਟ ਚੁਬਾਰੇ ਨੂੰ ਨਹੀਂ ਲਾਉਣੀ, ਇਹਦਾ ਕੀ ਮਕਸਦ ਸੀ। ਸੋ ਅੱਜ ਦੇ ਯੂਥ ਨੂੰ, ਅੱਜ ਦੀ ਨਵੀਂ ਜਨਰੇਸ਼ਨ ਨੂੰ, ਬੱਚੇ ਬੱਚੀਆਂ ਨੂੰ, ਸਾਰਿਆਂ ਨੂੰ ਮੇਰੀ ਖਾਸ ਕਰਕੇ ਬੇਨਤੀ ਆ, ਤੁਸੀਂ ਜਿੰਨੇ ਮਰਜ਼ੀ ਐਡਵਾਂਸ ਹੋ ਜਾਓ, ਜਿੰਨੀ ਮਰਜ਼ੀ ਅਕੈਡਮਿਕ ਕੁਆਲੀਫਿਕੇਸ਼ਨ ਤੁਹਾਡੀ ਹੋ ਜਾਵੇ, ਤੁਸੀਂ I A S, I P S, P C S, L L B, L L M, P H D ਜੋ ਮਰਜ਼ੀ ਕਰ ਲਓ, ਇਹਨਾਂ ਵੱਡੀਆਂ ਪੋਸਟਾਂ ਤੇ ਪਹੁੰਚਣ ਦਾ ਤੁਹਾਡਾ ਅਸਲ ਮਕਸਦ ਫੇਰ ਪੂਰਾ ਹੁੰਦਾ ਜਦੋਂ ਤੁਸੀਂ ਆਪਣੇ ਇਤਿਹਾਸ ਨੂੰ ਯਾਦ ਰੱਖ ਕੇ ਉਸ ਸੀਟ ਤੇ ਬੈਠ ਕੇ ਲੋਕਾਈ ਦੀ ਸੇਵਾ ਕਰੋ। ਜੇ ਤੁਸੀਂ ਨਿਰੇ ਡੀਸੀ ਲੱਗ ਜਾਓ, ਸਿੱਖੀ ਨਾਲ ਤੁਹਾਨੂੰ ਪਿਆਰ ਨਹੀਂ, ਗੁਰਬਾਣੀ ਦਾ ਤੁਹਾਨੂੰ ਪਤਾ ਨਹੀਂ, ਗੁਰਦੁਆਰਾ ਸਾਹਿਬ ਤੁਸੀਂ ਕਦੀ ਜਾਂਦੇ ਨਹੀਂ, ਔਰ ਜੋ ਪੁਰਾਤਨ ਟਾਈਮ ਤੇ ਹੋਇਆ ਜਾਂ ਜੋ ਜੂਨ ਚੁਰਾਸੀ 'ਚ ਹੋਇਆ ਤੁਹਾਨੂੰ ਉਹਦੇ ਨਾਲ ਕੋਈ ਸਰੋਕਾਰ ਹੀ ਨਹੀਂ, ਤੇ ਇਹੋ ਜਿਹੀ ਤੁਹਾਡੀ ਡੀਸੀਸ਼ਿਪ ਕੀ ਕਰੂਗੀ? ਨਵੀਂ ਜਨਰੇਸ਼ਨ ਨੂੰ ਮੈਂ ਇਹੋ ਬੇਨਤੀ ਕਰਦਾ, ਬਾਬਿਆਂ ਨੇ ਤੁਹਾਨੂੰ ਬਹੁਤ ਲੁੱਟ ਲਿਆ, ਗੱਲ ਕਰਨੀ ਪੈਂਦੀ ਹੈ, ਕੌੜੀ ਆ। ਜੂਨ ਚੁਰਾਸੀ ਤੋਂ ਉਪਰੰਤ ਹਜ਼ਾਰਾਂ ਬਾਬਿਆਂ ਨੇ ਆਪਣੀਆਂ ਦੁਕਾਨਾਂ ਚਲਾ ਲਈਆਂ ਇੱਕੋ ਉਪਦੇਸ਼ 'ਚ, ਸਾਧ ਸੰਗਤ ਜੀ ਗੁਰੂ ਵਾਲੇ ਬਣੋ, ਬਾਣੀ ਨਾਲ ਜੁੜੋ, ਬਾਣੇ ਨਾਲ ਜੁੜੋ। ਲਓ ਮੈਂ ਇਸ ਚੀਜ਼ ਨੂੰ ਐਕਸਪਲੇਨ ਕਰ ਦਿੰਦਾ, ਜਿੰਨੇ ਬਾਬੇ ਆ ਉਹ ਗੁਰੂ ਨਾਲ ਜੁੜੇ?
ਕੋਈ ਬਾਬਾ ਲਾਈਵ ਆ ਕੇ ਜਵਾਬ ਦੇ ਦੇਵੇ। ਬਾਣੀ ਨਾਲ ਜੁੜੇ, ਬਾਣੇ ਨਾਲ ਜੁੜੇ? ਬਾਬਿਆਂ ਦੇ ਕੋਲ ਹੀਰਿਆਂ ਦਾ ਮੋਬਾਈਲ ਤਰੇਹਠ ਕਰੋੜ ਦਾ, ਸੱਠ ਕਰੋੜ ਦਾ, ਗੱਡੀ ਪੰਜ ਕਰੋੜ ਦੀ, ਉਹ ਬਾਣੀ ਬਾਣੇ ਨਾਲ ਜੁੜਿਆ, ਵਿਰਸੇ ਨਾਲ ਜੁੜਿਆ? ਮੈਂ ਆਪਣੇ ਬੱਚੇ ਬੱਚੀਆਂ ਨੂੰ ਬੇਨਤੀ ਇਸ ਕਰਕੇ ਕਰਦਾ, ਤੁਸੀਂ ਸਿੱਧੇ ਤੌਰ ਤੇ ਗੁਰਬਾਣੀ ਨਾਲ ਜੁੜੋ, ਆਪਣੇ ਪੇਰੈਂਟਸ ਨੂੰ ਪੁੱਛੋ, ਗੁਰੂ ਸਾਹਿਬਾਨ ਦਾ ਇਤਿਹਾਸ ਪੜ੍ਹੋ ਜ਼ਰੂਰ, ਅੱਧਾ ਘੰਟਾ ਰੋਜ਼ ਕਿਸੇ ਵੀ ਸੋਰਸ ਰਾਹੀਂ ਉਸ ਚੀਜ਼ ਦੀ ਜਾਣਕਾਰੀ ਰੱਖੋ। ਸਵੇਰੇ ਗੁਰਦੁਆਰਾ ਗੁਰਦੁਆਰਾ ਸਾਹਿਬਾਨ ਵਿੱਚ ਜਾਓ, ਮੱਥਾ ਟੇਕੋ, ਗੁਰਬਾਣੀ ਪੜ੍ਹੋ। ਤੁਹਾਨੂੰ ਇਹ ਗੱਲਾਂ ਕਿਸੇ ਅਕਾਲੀ ਦਲ ਨੇ ਨਹੀਂ ਕਹਿਣੀਆਂ, ਗੱਲ ਬਹੁਤ ਕੌੜੀ ਲੱਗੂਗੀ। ਕਾਂਗਰਸ ਦਾ ਤਾਂ ਮੈਂ ਨਾਂ ਹੀ ਨਹੀਂ ਲੈਣਾ, ਕਿਉਂਕਿ ਮੈਨੂੰ ਗੱਲ ਇਹ ਵੀ ਕਰਨੀ ਪੈਂਦੀ ਅੱਜ। ਜਿਹੜੇ ਲੋਕ ਅੱਜ ਦੇ ਸ਼ਹੀਦੀ ਦਿਹਾੜੇ ਤੇ ਫੋਟੋਆਂ ਲਵਾ ਲਵਾ ਕੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ, ਜਿਹੜੇ ਕਾਂਗਰਸ ਪਾਰਟੀ ਦੇ ਬੰਦੇ ਪੱਗੜ ਬੰਨ੍ਹ ਕੇ ਲੋਕਾਂ ਨੂੰ, ਸੰਗਤਾਂ ਨੂੰ ਉਪਦੇਸ਼ ਦਿੰਦੇ ਆ ਕੋਟੀ ਕੋਟੀ ਪ੍ਰਣਾਮ, ਉਹ ਕੋਟੀ ਕੋਟੀ ਪ੍ਰਣਾਮ ਉਦੋਂ ਤਿੰਨ ਜੂਨ ਚੁਰਾਸੀ ਨੂੰ ਕਿੱਥੇ ਸੀ? ਉਦੋਂ ਵੀ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਸੀ ਔਰ ਹਜ਼ਾਰਾਂ ਬੱਚੇ, ਬੁੱਢੇ, ਬਜ਼ੁਰਗ, ਜਵਾਨ ਬਾਹਾਂ ਪਿੱਛੇ ਬੰਨ੍ਹ ਬੰਨ੍ਹ ਕੇ, ਸਿਰੋਂ ਨੰਗੇ ਕਰਕੇ ਬਾਹਾਂ ਪਿੱਛੇ ਬੰਨ੍ਹ ਕੇ ਗੋਲੀਆਂ ਮਾਰ ਕੇ ਮਾਰੇ ਗਏ। ਪੰਜ ਸੌ ਤੋਂ ਉੱਪਰ ਪੋਸਟਮਾਰਟਮ ਦੀਆਂ ਰਿਪੋਰਟਾਂ ਜਿਹੜੀਆਂ ਰਿਕਾਰਡ ਦੇ ਵਿੱਚ ਮਿਲਦੀਆਂ, hand tied behind the back with turbans. ਕਪੂਰਥਲੇ ਦਾ ਇੱਕ ਡਾਕਟਰ ਜਿਹਨੇ ਪੋਸਟਮਾਰਟਮ ਕੀਤਾ, ਉਹਨੂੰ ਉਹਦੇ ਤੁਸੀਂ ਇੰਟਰਵਿਊ ਕਰ ਸਕਦੇ। ਮੈਨੂੰ ਗੱਲ ਕਿਉਂ ਕਰਨੀ ਪੈਂਦੀ ਆ? ਜਿਹੜੇ ਸਾਨੂੰ ਅੱਜ ਗਿਆਨ ਵੰਡ ਰਹੇ ਆ, ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਨੂੰ ਕੋਟੀ ਕੋਟੀ ਪ੍ਰਣਾਮ, ਉਹ ਕਹਿੰਦੇ ਇੰਦਰਾ ਗਾਂਧੀ ਦੀ ਵਾਲੀ ਜਿਹੜੀ ਟੀ-ਸ਼ਰਟ ਪਾ ਕੇ ਉਹ ਕਹਿੰਦੇ ਮਾਂ ਤੁਝੇ ਸਲਾਮ। ਗੱਲਾਂ ਤੇ ਦੋਨਾਂ ਚੋਂ ਇੱਕ ਰੱਖਣੀਆਂ ਪੈਣੀਆਂ, ਜਾਂ ਮਾਂ ਤੁਝੇ ਸਲਾਮ ਕਰ ਲਓ ਤੇ ਜਾਂ ਤੁਸੀਂ ਕਹਿ ਦਿਓ ਗੁਰੂ ਅਰਜਨ ਦੇਵ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ। ਇੰਦਰਾ ਗਾਂਧੀ ਨੇ ਹੀ ਆਪਣੀ ਸਿਆਸੀ ਮੰਤਵ ਪੂਰੇ ਕਰਨ ਲਈ ਬਲੂ ਸਟਾਰ ਕਰਵਾਇਆ, ਕਿੰਨੇ ਸਾਲ ਪਹਿਲਾਂ ਉਹ ਤਿਆਰੀ ਕੀਤੀ। ਇਹ ਗੱਲਾਂ ਮੈਨੂੰ ਇਸ ਕਰਕੇ ਕਰਨੀਆਂ ਪੈਂਦੀਆਂ, ਤੁਹਾਨੂੰ ਗੁੰਮਰਾਹ ਕਰਨ ਵਾਲੇ ਪੈਰ ਪੈਰ ਤੇ ਮਿਲਦੇ ਆ।
ਹਾਂਜੀ, ਅੱਜ ਜਿਵੇਂ ਗੁਰੂ ਅਰਜਨ ਸਾਹਿਬਾਨ ਦਾ ਸ਼ਹੀਦੀ ਦਿਹਾੜਾ ਆ, ਅੱਜ ਦੇ ਦਿਨ ਇੱਕੋ ਦਿਨ ਦੇ ਵਿੱਚ ਕਰੋੜਾਂ ਰੁਪਏ ਦੇ ਲੰਗਰ ਲਾ ਦਿੱਤੇ ਜਾਂਦੇ ਆ, ਕਦੇ ਪੂੜੀ ਛੋਲੇ, ਪੀਜ਼ੇ, ਬਰਗਰ, ਜੂਸ ਵਗੈਰਾ, ਹਰ ਉਹ ਚੀਜ਼ ਜਿਹਦਾ ਆਪਾਂ ਨਾਂ ਨਾ ਵੀ ਲੈ ਸਕੀਏ। ਇਸ ਬਾਰੇ ਤੁਹਾਡੇ ਕੀ ਵਿਚਾਰ ਹੈ? ਆਪਾਂ ਨੂੰ ਸ਼ਹੀਦੀ ਦਿਹਾੜਾ ਕਿਵੇਂ ਮਨਾਉਣਾ ਚਾਹੀਦਾ? ਕੀ ਆਪਾਂ ਗੁਰੂ ਦਾ ਉਪਦੇਸ਼ ਮੰਨਦੇ ਹਾਂ?
ਪਹਿਲੀ ਗੱਲ ਇਹ ਆਪਣੇ ਆਪਣੇ ਵਿਚਾਰ ਆ ਸਰ, ਮੇਰੇ ਆਪਣੇ ਵਿਚਾਰ ਆ। ਹਰੀ ਸਿੰਘ ਨਲੂਏ ਦੇ ਖਾਨਦਾਨ ਦੇ ਵਿੱਚੋਂ ਇੱਕ ਡਾਕਟਰ ਨਲਵਾ ਨੇ ਦਿੱਲੀ ਤੋਂ, ਉਹਨਾਂ ਦੀ ਐਸ ਐਮ ਟੀ ਵੀ ਤੇ ਇੱਕ ਇੰਟਰਵਿਊ ਆਈ ਆ, ਉਹਦੇ ਵਿੱਚ ਉਹ ਦੱਸ ਰਿਹਾ ਵੀ ਦਿੱਲੀ ਦੇ ਵਿੱਚ ਨਗਰ ਕੀਰਤਨ ਜਿਹੜੇ ਨਿਕਲਦੇ ਮੇਨ ਮੇਨ, ਉਹਨਾਂ ਤੇ ਇੱਕ ਹਜ਼ਾਰ ਕਰੋੜ ਰੁਪਈਆ ਫੂਕਿਆ ਜਾਂਦਾ। ਮੈਂ ਫੂਕਿਆ ਕਿਹਾ, ਹਾਂਜੀ।
ਸਾਲ ਦਾ ਸਾਲ ਦਾ।
ਸਿੱਖ ਕੌਮ ਦੇ ਉਹ ਰਹਿ ਜਿਹੜੇ ਆਪਣੇ ਆਪ ਨੂੰ ਰਹਿਨੁਮਾ ਸਮਝਦੇ ਆ, ਜਿਹੜੇ ਆਪਣੇ ਆਪ ਨੂੰ ਨੁਮਾਇੰਦੇ ਸਮਝਦੇ ਆ, ਜਿਹੜੇ ਆਪਣੇ ਆਪ ਨੂੰ ਲੀਡਰ ਸਮਝਦੇ ਆ, ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਨ੍ਹਾਂ 'ਚ ਜਿੰਨੀ ਵੀ ਜਾਨ ਹੈਗੀ ਆ, ਮੈਂ ਉਹ ਗੱਲ ਹੀ ਨਹੀਂ ਕਰਦਾ, ਉਹ ਇਸ ਚੀਜ਼ ਤੇ ਉਹਨਾਂ ਨੇ ਕਦੀ ਕੌਮ ਨੂੰ ਸੇਧ ਦਿੱਤੀ ਹੈ? ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦੇ ਕਾਰਨ ਜਾਣਨ ਲਈ, ਆਪਣੇ ਆਪ ਨੂੰ ਮਾਈਂਡ ਸੈੱਟ ਉਸ ਹਿਸਾਬ ਨਾਲ ਤਿਆਰ ਕਰਨ ਲਈ ਅਸੀਂ ਉਸ ਚੀਜ਼ ਦੇ ਨਾਲ ਜਾਣਕਾਰੀ ਨਾਲ ਜੁੜੀਏ, ਇਹਦੀ ਬਜਾਏ ਕਿ ਅਸੀਂ ਵੰਨ ਸਵੰਨੇ ਪੂੜੀ ਛੋਲੇ ਖਾ ਕੇ ਬਰਗਰ ਦਾ ਲੰਗਰ, ਪੀਜ਼ੇ ਦਾ ਲੰਗਰ, ਆਈਸਕ੍ਰੀਮ ਦਾ ਲੰਗਰ, ਨਿਊਟਰੀ ਕੁਲਚੇ ਦਾ ਲੰਗਰ ਅੱਜ ਸਾਰਾ ਦਿਨ ਆਪਣਾ ਛਕਣਾ। ਸਿੱਖ ਕੌਮ ਬੇਸ਼ੱਕ ਗੁੱਸਾ ਕਰੇ, ਬਿਨਾਂ ਸ਼ੱਕ ਮੈਨੂੰ ਜਥੇਦਾਰ ਅਕਾਲ ਤਖਤ ਸਾਹਿਬ ਤਲਬ ਕਰ ਲੈਣ ਇਸ ਮਾਮਲੇ 'ਚ, ਮੈਂ ਜਵਾਬ ਦਊਂਗਾ। ਤੁਸੀਂ ਇੱਕ ਮੰਨ ਕੇ ਚੱਲੋ, ਸਪੋਕਸਮੈਨ ਦਾ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਪੰਦਰਾਂ ਸਾਲ ਪਹਿਲਾਂ ਇੱਕ ਸਰਵੇ ਆਇਆ ਸੀ ਵੀ ਆਹ ਜਿਹੜਾ ਸ਼ਹੀਦੀ ਦਿਹਾੜੇ ਤੇ ਜੋ ਕੁਛ ਵੀ ਲੰਗਰ ਵਗੈਰਾ ਤੁਸੀਂ ਲਾਉਂਦੇ ਹੋ, ਇੱਕੇ ਦਿਨ ਵਿੱਚ ਸਾਰੇ ਪੰਜਾਬ 'ਚ ਪੰਜ ਸੌ ਕਰੋੜ ਤੋਂ ਉੱਪਰ ਦੀ ਵੇਸਟੇਜ ਆ। ਜੇ ਮੈਂ ਆਪਣੀ ਗੱਲ ਕਰਾਂ, ਬੈਕ ਜਾਵਾਂ, ਅੱਜ ਤੋਂ ਪੈਂਤੀ ਸਾਲ ਪਹਿਲਾਂ ਮੈਂ ਦੇਖਦਾ ਰਿਹਾ ਗੁਰਦੁਆਰਾ ਸਾਹਿਬਾਨ ਦੇ ਵਿੱਚ ਛਬੀਲਾਂ ਹੁੰਦੀਆਂ ਸੀ, ਸ਼ਰਬਤ ਦੀ, ਦੁੱਧ ਸੋਡੇ ਦੀ ਜਾਂ ਹੋਰ ਵੀ ਪਾਣੀ ਦਾ ਕੋਈ ਕਿਸੇ ਤਰੀਕੇ ਤੁਸੀਂ ਲਾ ਲਓ, ਜਾਂ ਉੱਥੇ ਚਲੋ ਵੱਧ ਤੋਂ ਵੱਧ ਪੂੜੀ ਛੋਲੇ ਦਾ ਲੰਗਰ ਹੁੰਦਾ ਸੀ। ਹੁਣ ਆਪਾਂ ਇੱਕ ਦੂਜੇ ਦੇ ਕੰਪੀਟੀਸ਼ਨ 'ਚ ਐਸ ਗੁਰਦੁਆਰੇ ਦੀ ਕਮੇਟੀ ਨੇ ਆਹ ਚੀਜ਼ ਲਾਈ ਆ, ਸਾਡਾ ਗੁਰਦੁਆਰਾ ਉਹਨਾਂ ਦੇ ਬਰਾਬਰ ਆ, ਅਸੀਂ ਆਹ ਚੀਜ਼ ਲਾਉਣੀ ਆ। ਸਾਰੀਆਂ ਗੁਰਦੁਆਰਾ ਕਮੇਟੀਆਂ ਨੂੰ ਵਾਲਿਆਂ ਨੂੰ ਮੇਰਾ ਸਵਾਲ ਆ, ਤੁਸੀਂ ਇਹ ਦੱਸੋ ਤੁਸੀਂ ਨਵੀਂ ਜਨਰੇਸ਼ਨ ਨੂੰ ਸੇਧ ਕੀ ਦਿੱਤੀ? ਨਵੀਂ ਜਨਰੇਸ਼ਨ ਸਾਰੇ ਲੋਕ ਵਿੱਚ ਮੈਂ ਵੀ ਆ, ਤੁਸੀਂ ਸਾਰਾ ਦਿਨ ਉਹ ਵੰਨ ਸਵੰਨੇ ਲੰਗਰ ਛਕ ਕੇ ਸ਼ਾਮ ਨੂੰ ਤੁਹਾਡੇ ਪੇਟ ਦੀ ਇਨਫੈਕਸ਼ਨ ਹੋ ਜਾਂਦੀ ਹੈ।
ਲੰ-
ਔਰ ਡਾਕਟਰਾਂ ਦੀਆਂ ਅੱਜ ਦੇ ਦਿਨ ਦੁਕਾਨਾਂ ਰਾਤ ਨੌ ਵਜੇ ਤੱਕ ਖੁੱਲ੍ਹੀਆਂ ਰਹਿੰਦੀਆਂ, ਦਸ ਵਜੇ ਤੱਕ, ਕਿਉਂਕਿ ਲੋਕਾਂ ਨੇ ਬਿਮਾਰ ਹੋ ਕੇ ਸ਼ਾਮ ਨੂੰ ਡਾਕਟਰ ਕੋਲ ਜਾਣਾ ਹੁੰਦਾ।
ਲੰਗਰ ਲਾ ਲੰਗਰ ਲਾਓ, ਉਹਦਾ ਸਿਸਟਮੈਟਿਕਲੀ ਤਰੀਕਾ ਹੋਣਾ ਚਾਹੀਦਾ। ਦਾਲ ਫੁਲਕਾ ਲਾਓ ਜੇ ਗੁਰੂ ਅਰਜਨ ਦੇਵ ਸ਼ਹੀਦੀ ਨੂੰ ਪ੍ਰੋਪਰ ਤਰੀਕੇ ਨਾਲ ਜੇ ਮਨਾਉਣਾ ਸਹੀ ਤਰੀਕੇ ਨਾਲ।
ਦੇਖੋ ਕਿਉਂ ਨਹੀਂ ਸਰ ਆਪਾਂ ਜੇ ਦਾਲ ਫੁਲਕਾ ਤਾਂ ਗੁਰੂ ਕੇ ਲੰਗਰ ਦੇ ਵਿੱਚ ਵੀ ਬਣਦਾ।
ਹਾਂਜੀ।
ਜੇ ਆਪਾਂ ਗੁਰੂ ਸਾਹਿਬ ਦੇ ਇਹ ਇੱਕ ਸੰਕੇਤਕ ਤਿਉਹਾਰ ਆ ਵੀ ਤੁਸੀਂ ਸਾਡੇ ਤੇ ਅੱਗ ਵਰਾਈ, ਅਸੀਂ ਇਹਦੇ ਇਸ ਦਿਨ ਸਾਰਿਆਂ ਨੂੰ ਠੰਡ ਪਹੁੰਚਾਵਾਂਗੇ।
ਹਾਂਜੀ।
ਮੇਨ ਮਤਲਬ ਇਹ ਸੀਗਾ।
ਹਾਂਜੀ।
ਜੇ ਤੁਸੀਂ ਛਬੀਲਾਂ ਲਾਉਣੀਆਂ, ਠੰਡੇ ਪਾਣੀ ਪਿਆਉਣੇ ਆ, ਸ਼ਿਕੰਜਵੀ ਪਿਆਉਣੀ ਆ, ਸ਼ਰਬਤ ਪਿਆਉਣੇ ਆ, ਤੁਸੀਂ ਹੌਸਪੀਟਲਸ ਵਿੱਚ ਜਾਓ ਅੱਜ ਦੇ ਦਿਨ, ਜਿਹੜੇ ਜਿਹੜੇ ਪੇਸ਼ੈਂਟਸ ਉੱਥੇ ਐਡਮਿਟ ਆ ਉਹਨਾਂ ਸਾਰਿਆਂ ਨਾਲ ਪੰਜ ਪੰਜ ਮਿੰਟ ਬਿਤਾਓ। ਸਾਰੀਆਂ ਸਿੱਖ ਜਥੇਬੰਦੀਆਂ ਵਾਲੇ, ਸਾਰੇ ਜਿਹੜੇ ਮੇਰੇ ਹੋਰ ਦੂਜੇ ਧਰਮਾਂ ਦੇ ਵੀਰ, ਹਿੰਦੂ ਵੀਰ ਵੀ ਲੰਗਰ ਲਾਉਂਦੇ ਆ, ਮੈਂ ਕਿਸੇ ਤੇ ਕਿੰਤੂ ਨਹੀਂ ਕਰਦਾ, ਸਾਰੇ ਲਾਉਂਦੇ ਆ। ਤੁਸੀਂ ਹਾ- ਸਾਰੇ ਹੌਸਪੀਟਲਸ ਵਿੱਚ ਸਾਰੇ ਮਰੀਜ਼ਾਂ ਨੂੰ ਮਿਲੋ। ਕੋਈ ਗਰੀਬ ਮਰੀਜ਼ ਜਿਹੜਾ ਅੱਜ ਦੇ ਦਿਨ ਜਿਹਦੇ ਕੋਈ ਬਿੱਲ ਦੇ ਪੈਸੇ ਬਣੇ ਆ, ਉਹ ਵੀਹ ਹਜ਼ਾਰ ਰੁਪਈਆ ਹਸਪੀਟਲ ਦਾ ਬਿੱਲ ਨਹੀਂ ਦੇ ਸਕਦਾ। ਤੁਸੀਂ ਇਹੋ ਹੀ ਜਿਹੜਾ ਆਪਾਂ ਮੰਨ ਕੇ ਚੱਲੀਏ ਅੱਜ ਦੇ ਦਿਨ ਸਾਰੇ ਪੰਜਾਬ 'ਚ ਆਪਾਂ ਮੰਨ ਲਓ ਦੋ ਹਜ਼ਾਰ ਕਰੋੜ ਫੂਕਤਾ, ਇੱਕ ਇੱਕ ਬੰਦੇ ਨੂੰ ਇੱਕ ਇੱਕ ਲੱਖ ਰੁਪਈਆ ਦਿਓ, ਉਹਦੀ ਯੂਟਿਲਾਈਜੇਸ਼ਨ ਦਾ ਬਕਾਇਦਾ ਤੁਹਾਡੀ ਜਿਹੜੀ ਕਮੇਟੀ ਆ ਉਹ ਸਰਟੀਫਿਕੇਟ ਲਾ ਦੇਵੇ ਪਬਲਿਕਲੀ, ਇੱਥੇ ਪੈਸੇ ਅਸੀਂ ਦਿੱਤੇ, ਇੱਥੇ ਦਿੱਤੇ। ਜਿਹੜੇ ਗਰੀਬ ਘਰਾਂ ਦੇ ਵਿੱਚ ਸਿਲੰਡਰ ਨਹੀਂ ਹੈਗੇ, ਇਹ ਕਰੋਨਾ ਕਾਲ ਦੀਆਂ ਗੱਲਾਂ ਦੱਸ ਰਿਹਾ ਤੁਹਾਨੂੰ, ਜਦੋਂ ਅਸੀਂ ਆਪਣਾ ਸੋਸ਼ਲ ਐਕਟਿਵਿਜ਼ਮ ਕਰਦੇ ਸੀ। ਸੋ ਮੇਰਾ ਮਤਲਬ ਇਹ ਸੀਗਾ, ਤੁਸੀਂ ਜੇ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਦਿਹਾੜੇ ਨਾਲ ਸੰਬੰਧਿਤ ਕੁਝ ਸਮਾਜ ਦੀ ਸੇਵਾ ਕਰਨੀ ਚਾਹੁੰਦੇ ਹੋ, ਕੁਝ ਗਰੀਬ ਲੋਕਾਂ ਦੇ ਜਿਹੜੀ ਉਹਨਾਂ ਦੀ ਮੁਸੀਬਤ ਵਿੱਚ ਉਹਨਾਂ ਦੇ ਸਾਂਝੀਵਾਲ ਬਣਨਾ ਚਾਹੁੰਦੇ ਹੋ, ਤੇ ਤੁਸੀਂ ਇੱਕ ਛਬੀਲ ਸਾਰੇ ਸ਼ਹਿਰ ਦੇ ਵਿੱਚ ਦੋ ਤਿੰਨ ਜਗ੍ਹਾ ਤੇ ਐਂਟਰੀ ਐਗਜ਼ਿਟ ਪੁਆਇੰਟਸ ਤੇ ਲਾ ਦਿਓ। ਸਾਰੀ ਗਰਮੀ ਲੱਗੀ ਰਵੇ, ਸਵੇਰੇ ਲੱਗ ਜੇ ਸ਼ਾਮ ਤੱਕ ਲੱਗੇ, ਜਿਹੜੇ ਲੋਕ ਰਾਹੀ ਲੰਘਦੇ ਆ, ਪਿਆਸੇ ਆ ਲੋਕ, ਉਹ ਤੁਹਾਡੀ ਛਬੀਲ ਪੀਣ। ਆਪਾਂ ਇੱਕ ਦਿਨ ਪੂਰਾ ਜ਼ੋਰ ਲਾ ਕੇ ਹਟ ਜਾਂਦੇ ਆ, ਮੁੜ ਕੇ ਇੱਕ ਦੋ ਜਗ੍ਹਾ ਲੱਗੀ ਹੁੰਦੀ ਛਬੀਲ, ਔਰ ਇੰਨੇ ਉਗਰਾਹੀ ਕਰਦੇ, ਇੰਨੇ ਪੈਸੇ ਇਕੱਠੇ ਕਰਦੇ ਆ। ਔਰ ਮੈਂ ਚਲੋ ਜ਼ਿਆਦਾ ਡਿਟੇਲ 'ਚ ਨਾ ਜਾਵਾਂ, ਮੇਰਾ ਮਤਲਬ ਇਹ ਆ ਤੁਸੀਂ ਇਸ ਗੱਲ ਨੂੰ ਇੱਕ ਵੱਡੀ ਪੱਧਰ ਦੇ ਸੰਦੇਸ਼ ਦੇ ਤੌਰ ਤੇ ਕਿਉਂ ਨਹੀਂ ਦਿੰਦੇ? ਆਪਾਂ ਲੰਗਰਾਂ ਵਾਲੀ ਕੌਮ ਕਿਉਂ ਬਣਦੇ ਆ? ਇਹਦੇ ਵਾਸਤੇ ਸਾਰੀਆਂ ਜੋ ਸਮਾਜਿਕ ਜਥੇਬੰਦੀਆਂ ਨੇ, ਜੋ ਸਿੱਖ ਜਥੇਬੰਦੀਆਂ ਨੇ, ਜੋ ਸਾਡੇ ਅਗਾਂਹ ਵਧੂ ਨੌਜਵਾਨਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਇਹ ਚੀਜ਼ ਚੀਜ਼ ਸੋਚਣੀ ਚਾਹੀਦੀ ਆ। ਆਪਾਂ ਮਤਲਬ ਪੈਂਤੀ ਸਾਲ ਤੋਂ, ਚਾਲੀ ਸਾਲ ਤੋਂ ਉਹ ਚੀਜ਼ ਉੱਥੇ ਹੀ ਪੈਰ ਮਾਰੀ ਜਾ ਰਹੇ ਆ, ਉੱਥੇ ਹੀ ਖਲੋਤੇ ਆ, ਇੱਕ ਕਦਮ ਵੀ ਅੱਗੇ ਨਹੀਂ ਵਧ ਰਹੇ। ਲੋਕ ਆਮ ਤੌਰ ਤੇ ਇਹ ਗਿਣਨ ਲੱਗ ਪਏ ਆ ਵੀ ਇਹ ਲੰਗਰ ਲਾਉਣ ਵਾਲੀ ਕੌਮ ਆ। ਕੀ ਸਾਡੇ ਕੋਲ ਕੀ ਮਾਈਂਡ ਸੈਟ ਆਪਣਾ ਇਹਨੂੰ ਇੰਪਰੂਵ ਕਰਨ ਵਾਲੀ ਕੌਮ ਨਹੀਂ ਅਸੀਂ ਬਣ ਸਕਦੇ? ਮੇਰਾ ਆਪਣਾ ਵਿਚਾਰ ਆ, ਮੈਂ ਇਹ ਕਹਿਣਾ ਚਾਹੂੰਗਾ ਵੀ ਤੁਸੀਂ ਇਸ ਚੀਜ਼ ਨੂੰ ਸਮਾਜਿਕ ਸੇਵਾ ਦੇ ਤੌਰ ਤੇ ਲਓ ਔਰ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਤੁਰੋ। ਜਿਹੜੀਆਂ ਤੁਸੀਂ ਜਥੇਬੰਦੀਆਂ ਬਣਾਉਣੀਆਂ ਸਮਾਜ ਸੇਵਾ ਦੀਆਂ, ਜਿਹੜੀਆਂ ਛਬੀਲਾਂ ਦੇ ਨਾਲ ਸੰਬੰਧਿਤ ਜਥੇਬੰਦੀਆਂ ਨੇ, ਉਹਨਾਂ ਵਿੱਚ ਸਾਰੇ ਭਾਈਚਾਰਿਆਂ ਨੂੰ ਸ਼ਾਮਲ ਕਰੋ, ਹਿੰਦੂ ਵੀਰਾਂ ਨੂੰ ਵੀ ਸ਼ਾਮਲ ਕਰੋ। ਜਿਹੜੀਆਂ ਹਿੰਦੂ ਵੀਰਾਂ ਨੇ ਆਪਣੀਆਂ ਸੁਸਾਇਟੀਆਂ ਬਣਾਈਆਂ ਨੇ, ਉਹਨਾਂ ਨੂੰ ਮੁਬਾਰਕ ਹੈ, ਚੰਗੀ ਗੱਲ। ਪਰ ਤੁਸੀਂ ਜਦੋਂ ਆਪਣੀ ਕੁਝ ਸੁਸਾਇਟੀ ਦੇ ਮੈਂਬਰ ਬਣਾਉਣੇ ਆ, ਉਹਨਾਂ ਨੂੰ ਨਾਲ ਲਓ।
ਕਿਉਂਕਿ ਤੁਸੀਂ ਇਸ ਚੀਜ਼ ਤੇ ਸੋਚਦੇ ਨਹੀਂ। ਔਰ ਸਰਕਾਰ, ਮੈਂ ਸਰਕਾਰ ਕਹੂੰਗਾ, ਉਹਦੇ ਵਿੱਚ ਸਾਰੀਆਂ ਸਰਕਾਰਾਂ ਆ ਜਾਂਦੀਆਂ, ਉਹ ਫਿਰ ਤੁਹਾਡੀ ਇਸ ਚੀਜ਼ ਤੇ ਜਿੱਥੇ ਤੁਸੀਂ ਬਰੀਕੀ ਨਹੀਂ ਵਰਤਦੇ, ਉੱਥੇ ਫਿਰ ਉਹ ਮੇਖ ਲਿਆ ਕੇ ਲਾਉਂਦੇ ਆ, ਜਿਵੇਂ ਇੰਦਰਾ ਗਾਂਧੀ ਨੇ ਲਾਈ। ਬਹੁਤ ਸਾਰੇ ਹਿੰਦੂ ਪਰਿਵਾਰਾਂ 'ਚ ਜਿਵੇਂ ਸਿੱਖ ਵੀ ਸੀ, ਬਹੁਤ ਸਾਰੇ ਸਿੱਖ ਪਰਿਵਾਰਾਂ ਦੇ ਵਿੱਚ ਕਈ ਉਹਨਾਂ ਦੀਆਂ ਫੈਮਲੀਜ਼, ਕੁਝ ਵਿੰਗ ਕਲੀਨ ਸ਼ੇਵਨ ਵੀ ਸੀ, ਹਿੰਦੂ ਵੀ ਸੀ, ਪਰ ਉਹਨਾਂ ਨੇ ਬਹੁਤ ਤਰੀਕੇ ਨਾਲ ਦੋਵਾਂ ਭਾਈਚਾਰਿਆਂ 'ਚ ਪਾੜ ਪਾਇਆ ਸੀ ਨਾ ਉਦੋਂ। ਦੋਨਾਂ ਧਿਰਾਂ ਨੇ ਨਹੀਂ ਸਮਝਿਆ, ਮੈਂ ਇੱਕ ਧਿਰ ਦੀ ਗੱਲ ਨਹੀਂ ਕਰਦਾ। ਇਹ ਅੱਜ ਦੇ ਦਿਨ ਇਹ ਚੀਜ਼ ਸਾਨੂੰ ਇੱਕ ਪ੍ਰੋਗਰਾਮ ਫਿਊਚਰ ਵਾਸਤੇ ਲੈ ਕੇ ਚੱਲਣ ਦੀ ਲੋੜ। ਇਹ ਗੁਰੂ ਅਰਜਨ ਸਾਹਿਬ ਸਾਰਿਆਂ ਦੇ ਸਾਂਝੇ ਹੈ, ਨਿਰੇ ਸਿੱਖਾਂ ਦੇ ਨਹੀਂ ਹੈ, ਠੀਕ ਹੈ ਨਾ? ਇਸ ਕਿਸਮ ਦੀ ਸ਼ਹਾਦਤ ਠੀਕ ਆ, ਬਹੁਤ ਵਿਲੱਖਣ ਸ਼ਹਾਦਤ ਆ, ਪਰ ਉਹਦੇ ਤੋਂ ਮਾਰਗਦਰਸ਼ਨ ਸੇਧ ਸਾਰੇ ਧਰਮਾਂ ਦੇ ਲੋਕ ਲੈਂਦੇ ਆ। ਗੁਰਦੁਆਰਾ ਸਾਹਿਬਾਨ 'ਚ ਸਾਰੇ ਧਰਮਾਂ ਦੇ ਲੋਕ ਜਾਂਦੇ ਆ।
ਹਾਂਜੀ
ਸਾਰਿਆਂ ਨੂੰ ਇਕੱਠੇ ਹੋ ਕੇ ਇਸ ਚੀਜ਼ ਦੇ ਵਿੱਚ ਹੋਰ ਸੁਧਾਰ ਕਰਨਾ ਚਾਹੀਦਾ।
ਹਾਂਜੀ ਹਾਂਜੀ ਦੋਸਤੋ, ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕੀਤਾ ਜਾਂਦਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ। ਧੰਨਵਾਦ ਜੀ।